ਹਾਂਜੀ ਵੀ, ਕੀ ਹਾਲ ਚਾਲ ਸਾਰੇ ਦੋਸਤਾਂ ਦਾ? ਸਵਾਗਤ ਆ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਸੋ ਬਾਬਿਓ, ਮੌਸਮ ਅੱਜ ਵਧੀਆ ਵਾ ਤੇ ਆਪਾਂ ਆ ਗਏ ਸੀਗੇ ਪੇਪਰ ਦੇ ਕੇ, ਤੇ ਹੁਣ ਆਪਣਾ ਬੱਚੇ ਜਿਹੜੇ ਆ ਚੈੱਕ ਕਰੀਏ ਤੇ ਉਹਨਾਂ ਨੂੰ ਧੁੱਪੇ ਟੰਗ ਦਈਏ ਬੱਚਿਆਂ ਨੂੰ। ਆਪਣੇ ਬੱਚੇ ਵਧੀਆ ਬੈਠੇ ਆਵੇ, ਮਸਤ ਹੋਈ ਜਾਂਦੇ ਆ ਕਬੂਤਰ ਕਬੂਤਰੀਆਂ। ਆਪਣੇ ਆ ਮੁਰਗੇ ਵੀ ਵੇਖ ਲਓ ਬਾਬਿਓ, ਇਹਨਾਂ ਨੂੰ ਪਾਇਆ ਸੀ ਹਰਾ ਆਪਾਂ ਅੱਜ। ਤੇ ਆਹ ਵੇਖੋ, ਆਉਂਦੇ ਸਾਰੇ ਸਰਪ੍ਰਾਈਜ਼ ਮਿਲ ਗਿਆ ਅੰਡਾ। ਆਹ ਚੱਕ ਲਿਆ ਆਪਾਂ ਅੰਡਾ ਤੇ ਇਹਨੂੰ ਆਪਾਂ ਰੱਖ ਦਈਏ ਹੁਣ ਅੰਦਰ। ਬੱਚੇ ਪਾਲੇ ਆਪਾਂ ਜਾਲਾਂ 'ਚ, ਤੇ ਜਿਹੜਾ ਆਪਣਾ ਬੱਚਾ ਬਿਮਾਰ ਸੀਗਾ, ਮੇਰਾ ਇਰਾਦਾ ਬਣਦਾ ਵੀ ਅੱਜ ਇਹਨੂੰ ਆਪਾਂ ਉਡਾਈਏ, ਇਹਨੂੰ ਆਪਾਂ ਉਡਾਉਂਦੇ ਆ। ਲਓ ਵੀ, ਆਹ ਬੱਚਾ ਵਾ ਉਹ ਖੱਟੀਆਂ ਅੱਖਾਂ ਦਾ, ਲਾਲ ਟੌਰੀ ਇਹਦੀ, ਠੱਲ ਨੰਬਰ ਵੀ ਇਹਦੇ ਪਾਇਆ ਵਾ ਇਹ ਸੋਲਾਂ ਨੰਬਰ ਠੱਲ। ਤੇ ਆਪਾਂ ਹੁਣ ਅੱਜ ਇਹਨੂੰ ਆਪਾਂ ਉਡਾਉਂਦੇ ਆ। ਪੂਰਾ ਤੰਦਰੁਸਤ ਆ ਬੱਚਾ, ਆਹ ਦੇਖੋ। ਬਹਿ ਲੈਣ ਦੋ, ਬਹਿ ਲੈਣ ਦੋ, ਇਹ ਛਤਰੀ ਤੇ ਬਹਿ ਗਿਆ ਬਾਬੇ। ਬੱਚਾ ਆਪਣਾ ਬਹਿ ਗਿਆ, ਇਹਨੂੰ ਇੱਥੋਂ ਵੀ ਆਪਾਂ ਉਡਾ ਦਿੰਦੇ ਆ। ਇਹ ਤੀਜੀ ਕਢਾਈ ਆ ਇਹਦੀ, ਵੇਖਦੇ ਆਉਂਦਾ ਕਿ ਨਹੀਂ ਆਉਂਦਾ। ਚਲੋ ਇੱਥੋਂ ਉਡਾ ਦਈਏ ਪਹਿਲਾਂ ਆਪਾਂ। ਆ ਗਿਆ ਬੱਚਾ, ਛਤਰੀ ਤੇ ਬਹਿ ਗਿਆ ਆ ਕੇ। ਹੁਣ ਇਹਨੂੰ ਇੱਥੋਂ ਵੀ ਉਡਾਉਂਦੇ ਆਪਾਂ। ਖੜ ਜਾਓ, ਇਹਦਾ ਬਾਬੇ ਉੱਡਦਾ ਹੀ ਨਹੀਂ ਪਿਆ ਬੱਚਾ। ਆਪਾਂ ਫੜ ਲਿਆ ਤੇ ਇਹਨੂੰ ਆਪਾਂ ਉੱਲਾ ਮਾਰ ਦਿੰਨੇ। ਆ ਰਿਹਾ ਬੱਚਾ। ਇਹ ਤਾਂ ਮੇਰੇ ਹਿਸਾਬ ਨਾਲ ਕੋਈ ਬੱਚਾ ਉੱਡ ਨਹੀਂ ਰਿਹਾ, ਇਹ ਲੱਗਦਾ ਨਾ ਹਜੇ ਵੀ ਸੈੱਟ ਨਹੀਂ ਗਾ, ਛੋਟਾ ਹਜੇ ਨਾ, ਡਰਦਾ ਪਿਆ ਲੱਗਦਾ। ਡੰਡੇ ਨਾਲ ਉਡਾਉਂਦੇ ਆਪਾਂ ਨੂੰ। ਖੜ ਜਾਓ, ਕੱਲਾ ਇੱਕ ਤਾਂ। ਖੜ ਜਾਓ, ਡੰਡੇ ਨਾਲ ਵੀ ਨਹੀਂ ਉੱਡਿਆ। ਨਹੀਂ ਬਈ, ਇਹਨੇ ਨਹੀਂ ਉੱਡਣਾ, ਛਤਰੀ ਤੇ ਜਾਊ ਥੱਲੜੀ ਤੇ। ਤਾਂ ਫਿਰ ਰਹਿਣ ਦੇ ਉਡਾਉਣ ਨੂੰ, ਵੇਖਦੇ ਥੱਲੇ ਉਤਰੂ ਉਤਰੂ ਕਿ ਨਹੀਂ। ਆਹ ਜਾਲ ਤੇ ਆ ਗਿਆ ਇਹ ਬਈ, ਕੱਲਾ ਕਰਕੇ ਨਹੀਂ ਉੱਡਦਾ ਪਿਆ ਗਾ ਅੱਜ। ਬਾਕੀ ਪੱਟੇ ਆ ਮੇਰੇ ਬੱਚੇ ਜਿਹੜੇ ਸਾਰੇ। ਆ ਫੇਰ ਫੜ ਲਿਆ ਆਪਾਂ, ਇੱਕ ਟਰਾਈ ਹੋਰ ਮਾਰ ਲਈਏ। ਪਾਲੇ ਦਾ ਗੇੜੇ ਆ ਰਿਹਾ। ਉਹ ਥੱਲੋਂ ਵੀ ਸੈੱਟ ਆ, ਉਹ ਸੈੱਟ ਬੱਚਾ। ਹੁਣ ਉੱਡੂਗਾ, ਹੁਣ ਗਿਆ ਵੇ, ਉਹ ਉਧਰ ਹੀ ਆ ਵੜਿਆ, ਹੁਣ ਗੇੜੇ ਪਾਈ ਜਾਂਦਾ। ਆ ਜਾਂਦਾ, ਆ ਗਿਆ, ਆਵੇ ਆਵੇ ਆਵੇ। ਇਹ ਉਹ ਬਹਿ ਗਿਆ ਬਾਬਿਓ, ਇਹ ਨਹੀਂ ਉੱਡਣਾ ਬਈ, ਰਹਿਣ ਦੇ ਗਿਆ, ਛੋਟਾ ਬੱਚਾ ਵੀ ਨਾਲੇ। ਚੱਕ ਬਾਬਿਓ, ਬੱਚਾ ਜਾਲ ਦੇ ਉੱਤੇ ਬਹਿ ਗਿਆ, ਉਹ ਵਾਲਾ ਗਿਆ ਉਡਾਇਆ ਸੀ ਆਪਾਂ। ਸੈੱਟ ਨਹੀਂ ਹਜੇ, ਇਹਨੇ ਉੱਡਣਾ ਨਹੀਂਗਾ। ਚਲ ਕੋਈ ਨਾ, ਖੁੱਲਾ ਬਹਾ ਦਿੰਦੇ ਆਪਾਂ ਅੱਜ, ਥੋੜੇ ਦਿਨਾਂ ਨੂੰ ਉਡਾ ਕੇ ਦਿਖਾਵਾਂਗੇ ਤੁਹਾਨੂੰ। ਆਵੇ ਜਾਲ ਤੇ ਆ ਗਿਆ।
ਦੂਜੇ ਬੱਚੇ ਵੀ ਜਾਲ 'ਚ ਪਾਤੇ ਆਪਾਂ, ਵੱਡੇ ਵੀ ਸਾਰੇ ਬੱਚੇ ਪਾਤੇ ਜਾਲ। ਜਿਹੜਾ ਇੱਕ ਰਹਿੰਦਾ ਜਾਂ ਕਢਾਇਆ ਸੀ ਉਹ ਚਲੋ ਉੱਡਿਆ ਨਹੀਂ, ਕੋਈ ਚੱਕਰ ਨਹੀਂ, ਇਕੱਲਾ ਕਰਕੇ ਨਹੀਂ ਉੱਡਿਆ। ਜਿਹਦੇ ਨਾਲ ਕੋਈ ਹੋਰ ਅੱਗੇ ਬੱਚੇ ਉਡਾਉਂਦੀ ਅੱਗੇ ਉੱਡ ਖੜਦਾ ਸੀ। ਬੱਚਾ ਬਹੁਤ ਚੰਗਾ ਵੈਸੇ, ਆਪਾਂ ਤੁਹਾਨੂੰ ਅੱਗੇ ਡਾ ਕੇ ਡਾ ਕੇ ਦਿਖਾਵਾਂਗੇ। ਸਾਰੇ ਪਾਤੇ ਜਾਲ 'ਚ ਬੱਚੇ ਆਪਾਂ। ਬਾਬੇ ਉਹ ਆਪਾਂ ਇਹਨਾਂ ਛੋਟੇ ਬੱਚੇ ਵੀ ਬਾਤੇ ਛਤਰੀ ਤੇ, ਰੈਂਬੋ ਦੀ ਲੱਤ ਬੰਨਤੀ ਤੇ ਬਾਕੀ ਛਤਰੀ ਤੇ ਬਾਤੇ ਆਪਾਂ ਛੋਟੇ ਬੱਚੇ। ਤੇ ਮੇਰਾ ਇਰਾਦਾ ਬਣਦਾ ਵੀ ਇੱਕ ਬੱਚਾ ਆਪਣੇ ਕੋਲ ਇੱਧਰ ਰੱਖਿਆ ਤਾਂ ਰੋਕਣ ਨੂੰ ਸੀਗਾ, ਤੇ ਆਪਾਂ ਉਹਦੇ ਨਾਲ ਰੰਗ ਲਾ ਦਈਏ ਤੇ ਛਤਰੀ ਤੇ ਬਹਾਉਂਦੇ ਉਹਨੂੰ ਵੀ ਇੱਕ ਵਾਰੀ ਗਜਾ ਲਈਏ। ਉਹ ਜਿਹੜਾ ਉੱਪਰ ਬੈਠਾ ਬੱਚਾ ਗੁੜਕਦਾ ਨਾ ਜਿਹੜਾ ਸ਼ਾਹ ਅੱਖ ਇਹ ਬਾਬੇ, ਉਹ ਬੱਚਾ ਫੜ ਲਿਆ ਆਪਾਂ ਸ਼ਾਹ ਅੱਖ ਆਪਣਾ, ਇਹ ਵੀ ਬੱਚਾ ਹੀ ਆ। ਤੇ ਅੰਦਰ ਲੈ ਜਾਈਏ ਤੇ ਆਪਾਂ ਹੁਣ ਇਹਦੇ ਰੰਗ ਕਰਦੇ ਆ। ਆਪਣੇ ਕੋਲ ਰੰਗ ਹਰਾ ਪਿਆ ਵਾ, ਆਹ ਪਿਆ ਬਾਬੇ ਰੰਗ, ਰੰਗ ਚੱਕ ਲਿਆ। ਇਹ ਵੀ ਆਪਾਂ ਤੁਹਾਨੂੰ ਦੱਸਾਂਗੇ ਕਿਵੇਂ ਬਣਾਇਆ। ਕੱਲਾ ਮੈਂ ਨਾ ਅੱਜ ਆਪਣਾ ਬਚੀ ਆਇਆ ਨਹੀਂ, ਗਿੱਲਾ ਕਰ ਲਿਆ ਬੁਰਸ਼। ਖੜ ਜਾਓ, ਆਪਾਂ ਵੇਖਦੇ ਹਾਂ ਪਹਿਲਾਂ। ਲਓ ਬਾਬੇ ਉਹ ਬੱਚੇ ਦੀ ਨਾ ਹਰੀ ਟੋਰੀ ਕਰਤੀ ਆਪਾਂ, ਕਰੋ ਚੈੱਕ। ਹਰੀ ਟੋਰੀ ਕਰਤੀ ਬੱਚੇ ਦੀ ਆਪਾਂ, ਤੇ ਰੰਗ ਵੀ ਸੁੱਕ ਗਿਆ। ਤਾਂ ਹੁਣ ਇਹਨੂੰ ਵੀ ਆਪਾਂ ਛਤਰੀ ਤੇ ਬੰਨ੍ਹਦੇ ਹਾਂ। ਹੁਣ ਤੁਹਾਨੂੰ ਅਗਲੀ ਵੀਡੀਓ 'ਚ ਆਪਾਂ ਨਾ ਦੱਸਾਂਗੇ ਬਈ ਜਾਂ ਫਿਰ ਕਿਸੇ ਦਿਨ ਵੀ ਰੰਗ ਕਿਵੇਂ ਬਣਦਾ ਕਬੂਤਰਾਂ ਨੂੰ ਲਾਉਣ ਵਾਲਾ, ਤੁਸੀਂ ਕਿੱਥੋਂ ਰੰਗ ਲੈ ਕੇ ਆਉਣਾ ਵਾ, ਠੀਕ ਆ, ਤੇ ਵਧੀਆ ਰੰਗ ਕਿਵੇਂ ਲਾਉਣਾ ਤੇ ਕਿਹੜੀ ਚੀਜ਼ ਪਾਈ ਦੀ ਵਿੱਚ। ਉਹ ਬਾਬਿਓ ਬੱਚਾ ਬੰਨ੍ਹਤਾ ਆਪਾਂ ਹਰੀ ਟੌਰੀ ਵਾਲਾ, ਆ ਵੀ ਰਿਹਾ ਸਾਹਮਣੇ ਬੈਠਾ ਹੋਇਆ, ਆਹ ਆਹਾ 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 ਜਿਹੜਾ ਮਾੜਾ ਜਿਹਾ ਖੁੱਡੇ ਵੱਲ ਨੂੰ ਆਉਣ ਨੂੰ ਕਰਦਾ ਵਾ। ਟੌਰੀ ਇਹਦੀ ਕਰਤੀ ਆਪਾਂ ਰੰਗ। ਤੇ ਰੈਂਬੋ ਵੀ ਆਪਣਾ ਬੈਠਾ। ਪੰਜ ਬੱਚੇ ਹੋ ਗਏ ਹੁਣ, ਪੰਜੇ ਅੱਡੇ ਲਾਉਣੇ ਆਪਾਂ। ਤੇ ਇਧਰੋਂ ਆਪਾਂ ਚੱਕ ਲਈਏ ਦਾਣੇ ਵਾਲਾ ਥਾਲ। ਮੁਰਗੇ ਆ ਫਿਰਦੇ ਝੋਟੇ, ਦਾਣੇ ਪਾ ਦਈਏ ਹੁਣ ਆਪਾਂ ਇਹਨਾਂ ਨੂੰ। ਬਾਬਿਓ ਦਾਣੇ ਚੱਕ ਲਏ ਤੇ ਹੁਣ ਆਪਾਂ ਪਾ ਦਈਏ, ਖੜ ਜਾਓ। ਕਬੂਤਰ ਵੇਖੋ ਹੁਣ ਤੇ ਦਾਣੇ ਖਾਂਦੇ ਆਪਣੇ। ਆਹ ਵੀ ਵੇਖੋ ਤੁਸੀਂ ਕਰਦਾ ਤੜਫੜ ਜੀ ਜਾਨ ਨੂੰ। ਟੁੱਟ ਕੇ ਆ ਗਏ ਦਾਣੇ ਖਾਣ ਨੂੰ ਤਾਂ। ਚਲੋ ਇਹਨਾਂ ਨੂੰ ਦਾਣੇ ਖਾ ਲੈਣ ਦੀਏ, ਉਹ ਵੀ ਖਾਈ ਜਾਂਦੇ ਦਾਣੇ। ਇਹ ਤਾਂ ਮੁਰਗੇ ਵੀ ਆਪਣੇ ਆ ਬੈਠੇ ਬੱਚੇ।
ਲਓ ਬਾਬਿਓ, ਆਪਾਂ ਨਾ ਹੁਣ ਰੈਂਬੋ ਨੂੰ ਥੋੜਾ ਜਿਹਾ ਛਤਰੀ ਤੇ ਫੜ ਫੜ ਕੇ ਛੱਡਦੇ ਆਂ ਵੀ ਇਹ ਪੱਕਾ ਹੋ ਜੇ। ਆ ਰੈਂਬੋ ਫੜ ਲਿਆ ਆਪਾਂ, ਤੇ ਹੁਣ ਆਪਾਂ ਇਹਨੂੰ ਨਾ ਦੂਰੋਂ ਲਿਆ ਲਿਆ ਕੇ ਛੱਡਦੇ ਆਂ ਰੈਂਬੋ ਨੂੰ, ਤੇ ਫੇਰ ਦੱਸਦੇ ਆਂ ਵੀ ਪੱਕਾ ਹੁੰਦਾ ਨਹੀਂ। ਆ ਰਿਹਾ ਰੈਂਬੋ, ਆ ਵੇਖਦੇ ਜਾਂਦਾ ਕਿ ਨਹੀਂ ਜਾਂਦਾ ਛਤਰੀ ਤੇ। ਖੜ ਜਾਓ ਇੱਕ ਮਿੰਟ, ਇਹਨੂੰ ਪਹਿਲਾਂ ਛਤਰੀ ਦੇ ਕੋਲੇ ਜੇ ਕਰ ਦਈਏ। ਗਿਆ। ਨਵੇਂ ਬੱਚੇ ਐਂ ਗਿਆਉਣੇ ਪੈਂਦੇ, ਦੂਰੋਂ ਫੜ ਫੜ ਕੇ ਛੱਡਣੇ ਪੈਂਦੇ ਆ। ਫੇਰ ਫੜ ਲਿਆ ਆਪਾਂ। ਔਰ ਇਹ ਛਤਰੀ, ਓਏ ਹੋਏ ਉੱਤੇ ਬਹਿ ਗਿਆ। ਖੜ ਜਾਓ ਖੜ ਜਾਓ, ਇੱਥੋਂ ਜਾਊਗਾ ਛਤਰੀ ਤੇ। ਥੋੜਾ ਗਲਤ ਛੱਡਿਆ ਗਿਆ ਸੀ ਆਪਣੇ ਤੋਂ, ਐਂ ਕਰਕੇ ਛੱਡਨੇ ਆ। ਉਹ ਹੁਣ ਜਾਊਗਾ, ਗਿਆ ਨਾ। ਇੱਕ ਅੱਧੀ ਵਾਰੀ ਆਪਾਂ ਹੋਰ ਕਰ ਲਈਏ, ਰੋਜ਼ ਕਰਿਆ ਕਰੀਏ। ਛਤਰੀ ਦੇ ਪੱਕੇ ਬੱਚੇ ਹੋ ਜਾਣਗੇ ਸਾਰੇ, ਬਾਕੀ ਛੋਟੇ ਚੱਲੇ ਇਹ ਆਪਣਾ ਸ਼ੌਂਕ ਰਹੂਗਾ ਹੁਣ ਉਡਾਉਣ ਦਾ, ਜਿੰਨੇ ਦਿਨ ਉਹਨਾਂ ਦੇ ਪਰ ਨਹੀਂ ਆਉਂਦੇ ਬੱਚਿਆਂ ਦੇ। ਗਿਆ। ਤੁਸੀਂ ਬਾਬਿਓ ਜਿਵੇਂ ਆਏ ਬੱਚੇ ਉੱਡਣ ਵਾਲੇ ਹੋ ਜਾਣ ਨਾ, ਤੇ ਉਹਨਾਂ ਨੂੰ ਫੜ ਫੜ ਕੇ ਐਂ ਛੱਡਿਆ ਕਰੋ ਛਤਰੀ ਤੇ ਵੀ ਉਹ ਗਿੱਝ ਜਾਣ। ਲਓ ਵੀ ਮਿੱਤਰੋ, ਸ਼ਹਿਰ ਪਹੁੰਚ ਗਏ ਆ ਤੇ ਆਹ ਲੈਣਾ ਸੀ ਆਪਾਂ ਗੱਡੀ ਦੇ ਮੂਹਰੇ ਲਾਉਣ ਨੂੰ ਆਪਣੀ ਦੇ ਨਿਸ਼ਾਨ ਸਾਹਿਬ, ਇਹ ਲੈਣ ਆਏ ਸੀ ਸਪੈਸ਼ਲ ਸ਼ਹਿਰ। ਤੇ ਹੁਣ ਆਪਾਂ ਚੱਲੇ ਘਰੇ ਤੇ ਫੇਰ ਦੱਸਦੇ ਆਂ, ਕਰਦੇ ਗੱਲਬਾਤ। ਤੇ ਕਬੂਤਰ ਦਿਖਾਉਣੇ ਤੁਹਾਨੂੰ ਬਾਬਿਓ ਵੀ ਆਪਾਂ ਟੰਗੇ ਸੀ ਧੁੱਪੇ ਤੇ ਕਿਵੇਂ ਹੁਣ ਆਪਾਂ ਤਾੜਦੇ ਆਂ ਜਾ ਕੇ, ਵੀ ਸ਼ਾਮ ਹੋਣ ਵਾਲੀ ਹੋਈ ਆ ਲਗਭਗ। ਉਹ ਘਰੇ ਆ ਗਏ ਆਪਾਂ ਤੇ ਹੁਣ ਬੱਚੇ ਤਾੜ ਦਈਏ ਸਾਰੇ। ਆ ਬੱਚੇ ਤਾੜ ਦਈਏ ਆਪਾਂ, ਜਾਲ ਚ ਪਾਏ ਸੀ ਨਾ ਆਪਾਂ, ਬਾਕੀ ਵੱਡੇ ਵੀ ਤਾੜ ਦਈਏ, ਫੇਰ ਕਰਦੇ ਬਾਬਿਓ ਕੰਟੀਨਿਊ। ਬੱਚੇ ਦਾਣਾ ਵੀ ਖਾਣ ਲੱਗ ਗਏ, ਤਾੜਤੇ ਸਾਰੇ ਆਪਾਂ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਸਾਡੇ ਚੈਨਲ ਨੂੰ। ਸਾਡੇ ਵਲੌਗ ਨਾਲ ਵੀ ਜੁੜੇ ਰਹੋ, ਹੋਰ ਇੰਟਰਸਟਿੰਗ ਇੰਟਰਸਟਿੰਗ ਵਲੌਗ ਬਣਾਇਆ ਕਰਾਂਗੇ ਬਾਬਿਓ ਆਪਾਂ। ਹਜੇ ਸੀ ਆਫ ਸੀਜ਼ਨ ਚੱਲਦਾ ਪਿਆ ਨਾ, ਹਜੇ ਨਾ ਕਬੂਤਰ ਉਡਾ ਸਕਦੇ ਆਪਾਂ, ਕੁਛ ਨਹੀਂ ਕਰ ਸਕਦੇ, ਸੋ ਤਾਂ ਕਰਕੇ ਥੋੜਾ ਜਿਹਾ ਐਡਜਸਟ ਕਰ ਲਓ, ਫਿਰ ਸਿਰਾ ਸਿਰਾ ਕਰਾਇਆ ਕਰਾਂਗੇ। ਓਕੇ, ਬਾਏ ਬਾਏ, ਧੰਨਵਾਦ।